ਸਤਨਾਮ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤੇ ਪਾਤਸ਼ਾਹ ਹੀ ਦਸਵੇਂ ਕਬਿਓ ਬਾਜ ਬੇਨਤੀ ਚੋਪਈ ਹਮਰੇ ਕਰਉ ਹਾ ਦੇ ਰਛਾ ਪੂਰਨ ਹੋਏ ਜਿਤ ਕੇ ਇਛਾ ਤਵ ਚਰਣਾ ਮੰਨ ਰਹਿ ਹਮਾਰਾ ਆਪਣਾ ਜਾਨ ਅਕਰੋ ਪ੍ਰਤਿਪਾਰਾ ਹਮਰਾਏ ਦੋਸਤੋ ਸਭਾਦਮ ਕਾ ਬੋ ਆਪਾਦੈ ਮਹਿ ਉਚਾ ਬੋ ਸੁਖੇ ਵਸੈ ਮੋਨ ਪਰਵਾਰਾ ਸੇਵਕ ਸਿਖ ਸੁਭੈ ਕਰਤਾਰ ਮੋਰ ਚਾਨਜ ਕਰਦਾ ਕਰਿ ਗੈ ਸਭ ਮੈਰਣ ਕਉ ਨਵਾ ਸੰਗਰਗੈ ਪੂਰਨ ਹੋਏ ਹਮਾਰੀ ਆਸ ਤੋਰ ਬਿੰਦ ਕੀ ਰਹਿ ਪਿਆਸ ਤੁਮਹਿ ਸਾੜ ਕੀ ਅਮਰਨਾਤਿਆ ਮੂਜੋ ਵਰਚਾ ਮੂ ਸੋ ਤੁਮ ਤੇ ਪਾਉ ਸੇਵਾ ਸਿਖ ਹਮਾਰੇ ਤਾਰੀ ਹੈ ਤੁੰ ਜਨ ਸਾਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮਝੇ ਅਮਰਨ ਕਾਲ ਕਾ ਆਸਨਾ ਨਰਿਗਿ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਆ ਤੂ ਜੋ ਕਰਿਓ ਰਖਾ ਰਾਖ ਲਹਿਉ ਮੁਰਾਖ ਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸਨਗੇ ਹੰਤਾਤ ਮੋਹ ਪੂਰੀ ਚਤੁਰਦਸ਼ ਗੰਤਾ ਕਾਲ ਪਾਏ ਬਰਮਾ ਭਵਤਰਾ ਕਾਲ ਪਾਏ ਸ਼ੂਜਿ ਉਤਰਾ ਕਾਲ ਪਾਏ ਕਰਮਸ਼ਨ ਬਰਗਾਸਾ ਸਾਲ ਕਾਲ ਕਾ ਕੀ ਆਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਪਰਮਾ ਜੋਥਿਓ ਜਵਨ ਕਾਲ ਸਾਨੂੰ ਸੁਮਾਰਾ ਨਮਸ਼ਕਾਰ ਹੈ ਤਾਹਿਤ ਮਨ ਜਵਨ ਕਾਲ ਸਾਂ ਜਗਤ ਬਨਾਇਓ ਦੇਵਦਾਤ ਜਥ ਨਉ ਜਾਇਓ ਆਦ ਅੰਤ ਇੱਕੇ ਉਤਾਰਾ ਸੋਏ ਗੁਰੂ ਸਮਝੀ ਹੋਂ ਹਮਾਰਾ ਨਵ ਸ਼ਕਾਰ ਜਿਸੇ ਕੋ ਹਮਾਰੇ ਸਗਨ ਪ੍ਰਜਾ ਜਨਾਬ ਸੁਵਾਰੇ ਸ਼ਿਵਕਨ ਕਾ ਸ਼ਿਵਗੁਣ ਸੁਖ ਦੇਉ ਸਾਤਰਣ ਕਾ ਪਲਮੋ ਬਦਕੇਉ ਢਡ ਕਢ ਕੇ ਅੰਤਰ ਗੇ ਜਾਣਤ ਭਲੇ ਬੁਰੇ ਕੀ ਪੀਰਿ ਵਛਾਨਤ ਚੀਟੇ ਦੇ ਗੰਦਰਸ ਤੁਲਾ ਸਾ ਪਰ ਗਿਰਿ ਪਾ ਦ੍ਰਿਸ਼ਟ ਗਰਖ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪਿਰਵ ਛਣ ਘਟ ਘਟ ਕੀ ਜਨ ਜਦ ਕਰਖ ਅਕਰ ਕਰਤਾਰਾ ਪ੍ਰਜਾ ਧਰਤ ਤਉ ਦੇਹ ਅਪਾਰ ਜਵਾਕ ਰਖ ਕਰਤ ਹੁਕਮ ਹੂੰ ਤੁਮੈ ਮਿਲਤ ਦੇਹੇ ਦਰਸਬੂ ਜੀਤੇ ਵਦਨ ਸ੍ਰਿਸ਼ਟ ਸ਼ਬਦਾਰ ਆਪੋ ਆਪਣੇ ਮੂਝ ਉਚਾਰ ਤੁਮ ਸਭ ਹਿਤੇ ਰਹੇ ਨਿਰਾਲਮ ਜਾਣਦ ਬੇਦ ਭੇਦ ਰਾਲਮ ਨਿਰੰਕਾਰ ਅਨੰਦ ਰਵਕਾਂਦਰ ਨੰਬ ਆਦ ਅਨੀਲ ਅਨਾਦ ਸੰਭਤਾ ਕਮਨੁ ਉਚਾਰਤ ਪਿਦਾਂ ਜਾ ਕੋ ਪੀਵ ਨਾ ਪਾਉ ਪਿਦਾਂ ਤਾ ਕਾ ਕਰਪਾ ਹਨ ਨਿਮਾਨਤ ਮਹਾ ਮੂੜ ਹੈ ਅਗਜ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਜਿਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੇ ਅੰਦਹਿ ਜੀਤੇ ਵਰਣੰਦ ਪਿਨ ਪਿਨ ਤੂੰ ਹੈ ਤੇਤੀ ਤੁਮਰਾ ਲਖਾ ਨਾ ਜੈ ਉਸਾਰਾ ਕਹਿ ਮਿਸਜਾ ਪ੍ਰਥਮ ਸੰਸਾਰਾ ਇਕੈ ਰੂਪਨੋ ਸਰੂਪਾ ਰੰਗ ਪਿਉ ਰਾਵ ਕਹਿ ਭੂਪਾ ਅੰਡਜ ਜੇਰਜ ਸੇਤੇ ਕੀਨੀ ਤੁਮੇ ਖਾਨ ਬਹੁ ਰਚ ਦੇਨੀ ਕਹੋ ਪੁੱਤ ਰਾਜਾ ਹਮੇ ਬੈਠੋ ਕਹੋ ਸੁਣ ਪਿਉ ਸੰਗਰ ਕਿਠਾ ਸાગਰੇ ਸਿਰਿਖਿ ਦਿਖਾਇਆ ਚੰਪਾਵ ਆਦਿ ਜਗਤ ਸਰੂਪ ਸਵੈਮ ਭਵ ਅਵਰਚਾ ਮੇਰੀ ਇਦਮ ਕਰੋ ਸੇਖੁ ਵਾਰ ਆ ਸਿਖ ਸੰਗਰੋ ਦੋਹ ਜਿਥੇ ਅਟਵਤ ਰਪਤਾ ਸੰਗਰਮਨੀਸ਼ ਕਰੋਨ ਨਕਾਤਾ ਜੇ ਆ ਤੁਝ ਦਰਸ਼ਨ ਨਹੀਂ ਪਰੇ ਜਨ ਕੈ ਦੁਸ਼ਟ ਦੁਖਤਾ ਹੋਵੇ ਮਰੇ ਪੁਰਖ ਜਉਣ ਪਗ ਪਰੇ ਤੇ ਹਾਰੇ ਦਿਨ ਕਿਦੋਂ ਸੰਕਟ ਸਭ ਟਾਰੇ ਜੋ ਕਲ ਕੁਗਵਾਨ ਅਥਾਈ ਹੈ ਤਾਕੇ ਕਾਲ ਨਿਗਟਨ ਹੈ ਰੱਛਾ ਹੋਏ ਤਾਹੀ ਸਭ ਕਨ ਦੁਸ਼ਟ ਅਰਿਸ਼ਟ ਤਰੇ ਤਦ ਕਾਲ ਕਿਰਪਾ ਦ੍ਰਿਸ਼ਟ ਅਦਨ ਜਾਹੇ ਨਿਹਰ ਹੋ ਤਾਂ ਕੇ ਤਾਪ ਤਨਖ ਮਹਰ ਹੋ ਅਰੇ ਦਸ਼ਤ ਕਰਮ ਸਭ ਹੋਈ ਦੁਸ਼ਟ ਛਾਪ ਸਕੈ ਨਾ ਕੋਈ ਏਕ ਬਾਣ ਜਨ ਤਮੈ ਸੁਮਾਰਾ ਕਾਲ ਫਾਸੀ ਤਾਹਿ ਉਮਾਰਾ ਜਿਨ ਨਰ ਨਾਮ ਤੇ ਹਰੁ ਕਹਾ ਦਾਨ ਦੁਸ਼ਟ ਦੋਖ ਤੇ ਰਹਾ ਨਰਨਾ ਗੇਤ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੈ ਲੋਹ ਮਾਰੇ ਸਰਬ ਥੋ ਨਮੋ ਰੋਹ ਸਹਾਇ ਦੁਸ਼ਟ ਦੋਗ ਤੇ ਨਿਹੋ ਮਚਾਈ ਕਿਰਪਾ ਕਰੀ ਹੰ ਪਰਜੰਮਤ ਗ੍ਰੰਥ ਕਰਾ ਪੂਰਨ ਸਵਰਾਤ ਜਿਲੇ ਵਿਖ ਸੰਗ ਦੇਹ ਕੋ ਹਰਤਾ ਦੁਖ ਦੋਖਿਨ ਆਕਾਸ਼ ਹੈ ਕਰਤਾ ਸ੍ਰੀ ਆਦੂਜ ਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਤਿਤ ਕਾਲ ਮਨ ਬਾਠ ਦਮ ਲਪਾਵੇ ਸੋਈ ਦੁਖ ਨਾ ਦਿਸੈ ਬਿ ਆਪਤ ਕੋਈ ੜਲ ਸੁਣੈ ਗੰਗਜੁ ਆਸ ਸੁਖ ਸੁਨੈ ਪਾਵੈ ਸੁਣੈ ਮੂਲ ਜਿਤ ਲਾਇ ਚਤੁਰਤਾ ਵਈ ਦੂਖ ਦਰਦ ਪਾਉ ਅਨਿਕਟ ਨਤ ਨਰਕੇ ਰਹੈ ਹੋ ਜੋ ਆਕੇ ਗਵਾਨ ਚੋਪਈ ਕੋ ਗਹੈ ਚੋਪਈ ਸੰਬਤ ਸਤ ਰਹੈ ਸੈਸ ਭਲਿਜੈ ਰਦ ਸੈਸ ਆਪਣ ਦਿਨ ਗਹਿਜੇ ਪਾਦ ਸੁਦੇ ਅਸ਼ਟਮੀ ਦਾ ਵਾਰਾ ਤੇਰ ਸੂਦ ਰਬ ਨਾਮ ਗ੍ਰੰਥ ਸੁਧਾਰਾ ਸਵੈਆ ਪਾਹੀ ਗਹਿ ਜਾਤੇ ਤੁਮਰੇ ਤਵ ਤੇ ਕੋ ਆਖ ਦਰਨਹੀ ਆਨਿਉ ਰਾਮ ਰਹੀਮ ਪ੍ਰਾਨਕੁਰਾਨ ਅਨੇਕ ਹੈ ਬਨੇਕ ਨਾਮ ਬਾਲਿਉ ਸ੍ਰੀ ਅਸਪਾਨ ਕਿਰਪਾ ਤੁਮਨੇ ਕਰਨ ਮੈਂ ਨਾ ਕਹਿਉ ਸਭ ਤੋਹੇ ਬਖਾਨਿਉ ਦੁਹਰਾ ਸਗਲ ਦਵਾਨ ਕੋ ਛਾੜ ਕੇ ਗਿਓ ਤੁਹਾਰੋ ਦਵਾਰ ਬਾਹੀ ਮਹਿ ਕੀ ਲਾਜ ਅਸ ਗੋਬਿੰਦ ਆਸ ਤੁਹਾਰ ਰਾਮ ਕਲੀ ਮਹਿ ਨਾ ਤੀਜਾ ਨੰ ਦੇ ਕੋ ਓ ਓੰਕਾਰ ਸਤਿਗੁਰੂ ਪ੍ਰਸਾਦ ਆਨੰਦ ਭਿਆ ਮਨਿ ਮਾਈ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿ ਸੇਤੀ ਮਨਮ ਜੀਆਂ ਵਧਾਈਆਂ ਰਾਗ ਲਤਨ ਪਰਵਾਰ ਪਰੀਆਂ ਸ਼ਬਦ ਗਵਣਾਈਆਂ ਸ਼ਬਦੋਂ ਤਾਂ ਗਵ ਹਰੀ ਕੀ ਰਾਮਨ ਜਨੀਵਸਾਇਆ ਕਹੇ ਨਾਨਕ ਅਨੰਦ ਬੁਧਵਾ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਆਦੂ ਸੁਧਾਰ ਹੋ ਹਰਿ ਨਾਲੇ ਹਰਿ ਨਾਲਾ ਹੋ ਤੋ ਮਨ ਮੇਰੇ ਦੁਖ ਸੰਸਾਰਨਾ ਅੰਗੇ ਕਾਰ ਹੋ ਖਰੇ ਤੇਰਾ ਕਾਰਜ ਸਭ ਸਵਾਰਣਾ ਸਵਨਾਗਲਾ ਸਮਰਸਵਾਮੀ ਸੋ ਕਿਉ ਮਨ ਨ ਵਿਸਾਰੇ ਕਹ ਨਾਨਕ ਮਨ ਮੇਰੇ ਸਦਾ ਰੋ ਹਰਿ ਨਾਨਕ ਸਾਚੇ ਸਾਹਿਬਾ ਗਿਆਨ নাহি ਕਰਤੇ ਰਹਿ ਕਰਤਾ تیر ਸਭ ਚਹ ਜਿਸ ਨੇ ਸੋ ਪਾਵੈ ਸਦਾ ਸੇਵਸਲਾ ਹਾ ਤੇਰੀ ਨਾਮ ਨੋ ਸਾਵੈ ਨਾਮ ਜਿਨ ਕੇ ਮਨੋਸਿਆ ਵਾਜੇ ਸਦਕ ਨੀਰੀ ਕਹੈ ਨਾਨਕ ਸੱਚੇ ਸਾਹਿਬ ਗਿਆਨ নাহি ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਾਰ ਮੇਰਾ ਇਹਨ ਮੁਖਾਂ ਸਭ ਗਵਾਈਆਂ ਕਰਿ ਸ਼ਾਂ ਸੁਖੁ ਮਨੈ ਸਿਆਜ ਨੇ ਇਛਾ ਸਾ ਪੁਜਾਈਆਂ ਸਦਾ ਗੁਰਮਾਨ ਗਿਤਾ ਗ੍ਰਿਵਟੋ ਜਿਸੁ ਦੀਆਂ ਵਡਿਆਈਆਂ ਕਹੈ ਨਾਨਕ ਸੁਨ ਸੰਤੋ ਸ਼ਬਦ ਦਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਆਵਾਜੇ ਪੰਜ ਸ਼ਬਦ ਕਰ ਸੁਭਗੈ ਕਰ ਸੁਭਗੈ ਸ਼ਬਦ ਬਾਜੀ ਕਲਾ ਜਿਤ ਕਰ ਤਾਰੀਆਂ ਪੰਜ ਦੂਦ ਵਾਸ ਕਿਤੇ ਕਾਲ ਕੰਡਕ ਮਾਰਿਆ ਤੁਰ ਕਰਪਾ ਆਤ ਦਿਨ ਕਾ ਉਸੇ ਨਾਮ ਹਰਕੇ ਲਾਗੇ ਕਹਿ ਨਾਨਕ ਤੈ ਸੂ ਬਾਤ ਕਰ ਅਨੰਦ ਵਾਚੀ आनंद सनोड़ पागे हु सगले मनोअर्थ पुरे पान बनमरा पाया उसने सगले सुरे नोख रोस न तापतरे सुने सच्चे वाणी संत साजन भए सरसे पुरे गुरु तजानी ਸੁਣਤੇ ਪੁਨੀਦ ਕਹਤੇ ਪਵਤ ਸਤਗੁਰ ਹਾ ਭਰਪੂਰੇ ਮਨਵੰਤ ਨਾਨਕ ਅਗਰ ਚਰਨ ਲਾਗੇ ਮਨਵੰਤ ਨਾਨਕ ਅਗਰ ਚਰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ ਪਵਨ ਗੁਰੂ ਪਾਣੇ ਬਿਤਾ ਮਾਤਾ ਧਰਮਹਤੂ ਦਿਵਸਰਾ ਦੁਈ ਦਾਇ ਦਾਇਾ ਖੇਲ ਸਗਲ ਜਗਤ ਚੰਗਿਆਈਆਂ ਮੁਰਿਆਈਆਂ ਵਾਚੈ ਧਰਮਹਤੂ ਓਰ ਕਰਮੀ ਆਪੋ ਆਪਣੀ ਕੇ ਨੇੜਾ ਕੈ ਦੂਰ ਜਿਦਿ ਨਾਮ ਤੇ ਆਇਆ ਗਇਓ ਸਖਦ ਕਾਲ ਨਾਨਕ ਤੇ ਮੁਕੋ ਜਾਲੇ ਕਿਤੇ ਛੁਟੇ ਨਾਨਕ ਜਿਨੇ ਨਾਮ ਤੇ ਆਇਆ ਗਏ ਮਸਕਤ ਕਾਨ ਨਾਨਕ ਤੇ ਮਕੋ ਜਲੇ ਕਿਤੇ ਛੁਟੇ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ